ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰੈਬੀ ਭਾਟੀਆ। ਅੱਜ ਅਸੀਂ ਇੱਕ Nakodar ਦੇ ਗਾਰਡਨ ਕਲੋਨੀ ਦੇ ਵਿੱਚ ਖੜ੍ਹੇ ਹਾਂ। ਇੱਥੋਂ ਦੇ ਸਾਡੇ ਵਾਸੀ ਆ ਭਾਈ ਸਾਹਿਬ Ravinder Takkar ਜੀ, ਔਰ ਅੱਜ ਉਹਨਾਂ ਦਾ Birthday ਵੀ ਆ। ਅਕਸਰ ਅਸੀਂ ਦੇਖਦੇ ਹਾਂ ਜਿਹੜੇ Birthday ਕੋਈ ਸੈਲੀਬ੍ਰੇਟ ਕਰਦਾ ਆ, ਕੋਈ ਪਾਰਟੀਆਂ ਕਰਦਾ ਆ, ਕੋਈ ਮਤਲਬ ਇੰਜੋਏ ਕਰਦਾ, ਕੇਕ ਕੱਟਦਾ, ਕਿਸੇ ਤਰ੍ਹਾਂ ਵੀ Birthday ਜਿਹੜੇ ਆ ਸੈਲੀਬ੍ਰੇਟ ਕਰਦੇ ਆ। ਇਹਨਾਂ ਨੇ ਇੱਕ ਵੱਖਰਾ ਜਿਹਾ ਟੀਚਾ ਚੱਕਿਆ ਵੀ ਜਿਹੜਾ ਆਪਣਾ ਮੈਂ Birthday ਆ, ਬਹੁਤ ਜ਼ਿਆਦਾ ਜਿਹੜੀ ਗਰਮੀ, ਅੱਤ ਦੀ ਗਰਮੀ ਨੂੰ ਦੇਖਦੇ ਹੋਏ, ਮਾਹੌਲ ਵੀ ਜਿਹੜਾ ਇਸ ਵਾਰ ਤੁਹਾਨੂੰ ਪਤਾ ਆ ਵੀ ਕਿਸੇ ਦੀ ਆ ਦਰੱਖਤ ਹੀ ਜਿਹੜੇ ਵੱਢੀ ਜਾਂਦੇ, ਕੱਟੀ ਜਾਂਦੇ, ਪਰ ਇਹਨਾਂ ਨੇ ਇੱਕ ਟੀਚਾ ਚੱਕਿਆ ਵੀ ਅਸੀਂ ਜਿਹੜਾ ਆ ਪੇੜ ਲਗਾ ਕੇ, ਬੂਟੇ ਲਗਾ ਕੇ ਆਪਣਾ ਜਿਹੜਾ ਅੱਜ Birthday ਸੈਲੀਬ੍ਰੇਟ ਕਰਨਾ ਆ। ਔਰ ਸਾਰਾ ਤੁਹਾਨੂੰ ਇੱਥੇ ਗੱਲਬਾਤ ਵੀ ਕਰਾਂਗੇ ਔਰ ਵਿਊ ਵੀ ਦਿਖਾਵਾਂਗੇ ਕਿੱਥੇ ਕਿੱਥੇ ਬੂਟੇ ਲਗਾਏ ਆ ਔਰ ਕਿਵੇਂ ਇਹਨਾਂ ਦੀ ਕੇਅਰ ਵੀ ਕਰਨਗੇ ਅੱਗੇ ਤੋਂ। ਤੇ ਆਓ ਅਸੀਂ ਚੱਲਦੇ ਹਾਂ ਭਾਈ ਸਾਹਿਬ Ravinder Takkar ਜੀ ਕੋਲ। Takkar ਜੀ ਦਾ ਜਿਹੜਾ ਅੱਜ Birthday ਆ ਔਰ ਉਹ ਜਿਹੜਾ Birthday ਜਿਹੜਾ ਬੂਟੇ ਲਗਾ ਕੇ ਜਿਹੜਾ ਮਨਾਉਣ ਲੱਗੇ ਆ। ਔਰ ਇੱਥੇ ਸਾਡੇ ਵਿੱਚ ਪੰਜਾਬ ਦੇ ਮਸ਼ਹੂਰ ਐਂਕਰ ਵਿਕਾਸ ਮੋਂਗਿਆ ਜੀ। ਭਾਜੀ, ਕਿਵੇਂ ਦੇਖਦੇ ਆ ਉਪਰਾਲੇ ਨੂੰ?
ਦੇਖੋ ਜੀ, ਇਹ ਬਹੁਤ ਵਧੀਆ ਇਨੀਸ਼ੀਏਟਿਵ ਹੈ। ਮੈਨੂੰ ਲੱਗਦਾ ਵੀ ਬੰਦੇ ਦਾ Birthday ਹੋਵੇ ਜਾਂ ਵੈਡਿੰਗ ਐਨੀਵਰਸਰੀ ਹੋਵੇ, ਪਰਿਵਾਰ ਵਿੱਚ ਕਿਸੇ ਦਾ ਵੀ Birthday ਹੋਵੇ ਤੇ ਉਹਨੂੰ ਇਹ ਉਪਰਾਲਾ ਜ਼ਰੂਰ ਕਰਨਾ ਚਾਹੀਦਾ। 5 ਜੂਨ ਨੂੰ ਵੈਸੇ ਵਰਲਡ ਐਨਵਾਇਰਮੈਂਟ ਡੇ ਆਪਾਂ ਮਨਾਇਆ ਤੇ ਮੈਨੂੰ ਲੱਗਦਾ ਵੀ 365 ਦਿਨ ਹੀ ਇਹ ਵਰਲਡ ਐਨਵਾਇਰਮੈਂਟ ਡੇ ਹੋਣਾ ਚਾਹੀਦਾ। ਔਰ ਜਿਸ ਹਿਸਾਬ ਨਾਲ ਗਲੋਬਲ ਵਾਰਮਿੰਗ ਹੋ ਰਹੀ ਹੈ, 48 ਡਿਗਰੀ ਤੱਕ ਟੈਂਪਰੇਚਰ ਪਹੁੰਚਿਆ ਹੋਇਆ ਹੈ ਔਰ ਹਰ ਥਾਂ ਥਾਂ ਤੇ ਇਹੀ ਮੈਸੇਜ ਜਾ ਰਿਹਾ ਵੀ ਵੱਧ ਤੋਂ ਵੱਧ ਰੁੱਖ ਲਗਾਓ, ਪੇੜ ਪੌਦੇ ਲਗਾਓ, ਤਾਂ ਕਿ ਹਰਿਆ ਭਰਿਆ ਪੰਜਾਬ ਹੋ ਸਕੇ, ਦੁਬਾਰਾ ਫਿਰ ਉਹ ਮਾਹੌਲ ਬਣ ਸਕੇ। ਬਹੁਤ ਵਧੀਆ ਉਪਰਾਲਾ, ਐਪਰੀਸ਼ੀਏਟ ਕਰਦੇ ਹਾਂ ਜੀ Ravinder Takkar ਜੀ ਦੇ ਇਸ ਉਪਰਾਲੇ ਨੂੰ ਤੇ ਮੇਰੇ ਵੱਲੋਂ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ। ਇਸ ਤੋਂ ਵਧੀਆ ਜਨਮ ਦਿਨ ਦੀ ਪਾਰਟੀ ਨਹੀਂ ਹੋ ਸਕਦੀ ਕੁਦਰਤ ਦੇ ਨਾਲ ਮਿਲ ਕੇ।
ਬਹੁਤ ਬਹੁਤ ਸ਼ੁਕਰੀਆ ਭਾਈ, thank you, thank you. ਜਿਵੇਂ ਤੁਸੀਂ ਦੇਖਿਆ Ravinder Takkar ਜੀ ਦਾ ਅੱਜ Birthday ਆ ਔਰ ਸੈਲੀਬ੍ਰੇਟ ਕਰਨ ਦਾ ਜਿਹੜਾ ਇਹ ਤਰੀਕਾ ਵੀ ਦੇਖ ਲਿਆ। ਔਰ ਭਾਜੀ, ਤੁਸੀਂ ਬੂਟੇ ਜਿਹੜੇ ਲਗਾਏ ਆ, ਪਹਿਲਾਂ ਤਾਂ ਇਹ ਦੱਸੋ ਇਹਨਾਂ ਦੀ ਬਾਅਦ ਚੋਂ ਕੇਅਰ ਵੀ ਕਰੋਗੇ?
ਬਿਲਕੁਲ, ਕੇਅਰ ਅੱਜ ਥੋੜ੍ਹਾ ਅਸੀਂ ਕਰਦੇ ਪਏ ਜੀ, ਪਿਛਲੇ 3-4 ਸਾਲ ਤੋਂ ਲਗਾ ਰਹੇ ਲਗਾਤਾਰ। ਹਰ Birthday ਤੇ ਮੈਂ ਇੱਥੇ ਟਰੀ ਪਲਾਂਟੇਸ਼ਨ ਕਰਦਾ। ਬਾਕੀ ਸਾਰੇ ਰਲ ਮਿਲ ਕੇ ਅਸੀਂ, ਸਾਡੇ ਸਰਦਾਰ ਬੂਟਾ ਸਿੰਘ ਜੀ ਨੇ, ਵਿਪਨ ਸ਼ਰਮਾ ਜੀ, ਸਾਰੇ ਹੀ ਰਲ ਮਿਲ ਕੇ, ਪੁਰੀ ਸਾਹਿਬ ਹੈਗੇ ਆ, ਸਾਰੇ ਸਵੇਰ ਨੂੰ ਹੀ 5:30 6 ਵਜੇ ਇੱਥੇ ਹੁੰਦੇ ਜੀ ਪਾਰਕ 'ਚ। ਸਵੇਰ ਨੂੰ ਸਾਰੇ ਪਾਣੀ ਪੂਣੀ ਲਾਉਂਦੇ ਆ, ਰਲ ਮਿਲ ਕੇ ਸਾਰੇ ਅਸੀਂ ਇਹਨੂੰ ਮੇਨਟੇਨ ਕਰ ਰਹੇ ਪਾਰਕ ਨੂੰ।
ਤੇ ਭਾਜੀ, Birthday ਕਰਨ ਦਾ ਤਰੀਕਾ ਜਿਹੜਾ ਤੁਸੀਂ ਮੈਸੇਜ ਦੇ ਰਹੇ ਹੋ, ਬਹੁਤ ਵਧੀਆ ਮੈਸੇਜ ਆ ਪਹਿਲਾਂ ਤਾਂ। ਔਰ ਦੇਖ ਰਹੇ ਹਾਂ ਜਿਹੜੀ ਗਰਮੀ ਵੀ ਬਹੁਤ ਜ਼ਿਆਦਾ ਪੈ ਰਹੀ ਆ, ਕੀ ਲੋਕਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਇਹਦੇ ਜ਼ਰੀਏ ਤੁਸੀਂ?
ਲੋਕਾਂ ਨੂੰ ਇਹੀ ਵੱਧ ਤੋਂ ਵੱਧ ਟਰੀ ਪਲਾਂਟੇਸ਼ਨ ਕੀਤੀ ਜਾਵੇ। ਮਤਲਬ ਗਰਮੀ ਦਾ ਜਿਹੜਾ ਪ੍ਰਕੋਪ ਹੈ, ਤਾਂ ਹੀ ਆਪਾਂ ਬਚ ਸਕਦੇ ਹਾਂ ਜੇ ਆਪਾਂ ਟਰੀ ਪਲਾਂਟੇਸ਼ਨ ਕਰਾਂਗੇ। ਆਕਸੀਜਨ ਵਧੀਆ ਆਪਣੇ ਲਈ ਬਹੁਤ ਵਧੀਆ ਹੈ। ਟਰੀ ਪਲਾਂਟੇਸ਼ਨ ਦਾ ਵੱਧ ਤੋਂ ਵੱਧ ਕਰੋ ਸਾਰੇ ਰਲ ਮਿਲ ਕੇ।
ਤੇ ਉੱਥੇ ਹੀ ਸਾਡੇ ਵਿੱਚ ਦੇ ਵਿਪਨ ਸ਼ਰਮਾ ਜੀ, ਅਕਸਰ ਅਸੀਂ ਦੇਖਦੇ ਹਾਂ ਸਮਾਜ ਤੇ ਵੀ ਕੰਮ ਇਹ ਕਰਦੇ ਰਹਿੰਦੇ ਆ ਤਕਰੀਬਨ। ਤੇ ਭਾਜੀ, ਕਿਵੇਂ ਦੇਖਦੇ ਆ ਇਹਨਾਂ ਦੇ ਉਪਰਾਲੇ ਨੂੰ?
ਇਹ ਬਹੁਤ ਹੀ ਵਧੀਆ ਉਪਰਾਲਾ ਆ ਸਾਡੇ takkar ਸਾਹਿਬ ਦਾ।
ਅਸਲ ਵਿੱਚ ਸਾਡੇ ਸਮਾਜ ਦੇ ਵਿੱਚ ਸਾਡੇ ਗੁਰੂਆਂ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਾਂ ਬਾਕੀ ਪ੍ਰਦੂਸ਼ਿਤ ਕੀਤਾ ਜਾ ਰਿਹਾ ਹੈ। ਬੜਾ ਮਨ ਦੁਖਦਾ ਹੈ ਕਿ ਕੀ ਇਹ ਅੱਗਾਂ ਲਾਉਣ ਵਾਲੇ ਲੋਕ ਜਾਂ ਬੂਟਿਆਂ ਨੂੰ ਪਾਲਣਾ ਨਾ ਕਰਨ ਵਾਲੇ ਲੋਕ ਜਾਂ ਦਰਖਤਾਂ ਨੂੰ ਕੱਟਣ ਵਾਲੇ ਲੋਕ, ਕੀ ਇਹ ਨਹੀਂ ਸੋਚਦੇ ਕਿ ਇਹਨਾਂ ਦੇ ਬੱਚਿਆਂ ਨੇ ਵੀ ਇਸੇ ਆਬੋ ਹਵਾ ਵਿੱਚ ਹੀ ਆਪਣੇ ਸਾਹ ਲੈਣੇ ਹਨ, ਉਹਨਾਂ ਨੇ ਵੀ ਇੱਥੇ ਹੀ ਜੀਣਾ ਹੈ ਤੇ ਜੀਣ ਲਈ ਕਿੰਨਾ ਜ਼ਰੂਰੀ ਹੈ ਆਕਸੀਜਨ ਦਾ ਸਾਡੇ ਲਈ ਹੋਣਾ। ਸੋ ਮੈਂ ਵੀ ਆਪਣੇ ਵੱਲੋਂ ਤੇ ਸਾਡੇ ਸਾਰੇ ਗਾਰਡਨ ਕਲੋਨੀ ਦੇ ਮੈਂਬਰਾਂ ਵੱਲੋਂ ਇਹ ਸਾਰਿਆਂ ਨੂੰ ਅਪੀਲ ਕਰਦਾ ਹਾਂ ਕਿ ਪੰਜਾਬ ਨੂੰ ਬਚਾਈਏ। ਆਓ, ਅਜੇ ਵੀ ਟਾਈਮ ਹੈ, ਰਲ ਮਿਲ ਕੇ ਅਸੀਂ ਜੇ ਇੱਕ ਉਪਰਾਲਾ ਕਰੀਏ ਤੇ ਇਹ ਜਿਹੜਾ ਪੰਜਾਬ ਹੈ, ਇਹ ਫਿਰ ਉਸੇ ਤਰ੍ਹਾਂ ਹੀ ਹੱਸਦਾ ਵਸਦਾ ਤੇ ਗੁਰੂਆਂ ਪੀਰਾਂ ਦੀ ਧਰਤੀ ਦੁਬਾਰਾ ਫਿਰ ਬਣ ਸਕਦੀ ਹੈ।
ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ। ਅਨੁਰਾਗ ਸ਼ਰਮਾ ਜੀ, ਸ਼ਰਮਾ ਸਾਹਿਬ ਕਿਵੇਂ ਮੈਸੇਜ ਜਿਹੜਾ ਦੇ ਰਹੇ ਆ, ਕਿੱਦਾਂ ਦੇਖਦੇ ਆ?
ਸਭ ਤੋਂ ਪਹਿਲੇ ਤੇ ਮੈਂ ਸਾਡੇ ਸੀਨੀਅਰ ਲੀਡਰ ਲਾਇਨ Ravinder Takkar ਜੀ ਨੂੰ ਉਹਨਾਂ ਦੇ ਜਨਮ ਦਿਵਸ ਤੇ ਮੁਬਾਰਕਬਾਦ ਦਿੰਦਾ ਜੀ। ਵਾਤਾਵਰਨ ਦੇ ਨਾਲ ਇਹਨਾਂ ਦਾ ਪਿਆਰ ਨਵਾਂ ਨਹੀਂ ਹੈ। ਇਹ ਬਹੁਤ ਉੱਘੇ ਸਮਾਜ ਸੇਵਕ ਨੇ ਔਰ ਸ਼ਹਿਰ ਦੇ ਵੈਲ ਨੋਨ ਹਸਤੀ ਨੇ। ਅਲੱਗ-ਅਲੱਗ ਤਰੀਕੇ ਦੇ ਨਾਲ ਸਮਾਜ ਨੂੰ ਸੰਦੇਸ਼ ਦਿੰਦੇ ਰਹਿੰਦੇ ਨੇ। ਅੱਜ ਇਹਨਾਂ ਨੇ ਆਪਣੇ ਜਨਮ ਦਿਵਸ ਦੇ ਉੱਪਰ ਪੌਦੇ ਲਗਾ ਕੇ ਸਮਾਜ ਨੂੰ ਜੋ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਕਿੰਨਾ ਮਹੱਤਵਪੂਰਨ ਹੈ ਵਾਤਾਵਰਨ ਦੀ ਸ਼ੁੱਧਤਾ। ਅੱਜ ਅਸੀਂ ਸਾਰੇ ਗਰਮੀ ਦੇ ਨਾਲ ਜੂਝ ਰਹੇ ਹਾਂ। ਅੱਤ ਦੀ ਗਰਮੀ ਸਾਨੂੰ ਦੱਸ ਰਹੀ ਹੈ ਕਿ ਪੌਦੇ ਲਗਾਉਣੇ ਕਿਤਨੇ ਜ਼ਿਆਦਾ ਜ਼ਰੂਰੀ ਨੇ। ਅਸੀਂ ਤਾਂ ਹਾਲੇ ਇੱਕ ਛੋਟੇ ਸ਼ਹਿਰ ਦੇ ਵਿੱਚ ਰਹਿੰਦੇ ਹਾਂ ਜਿੱਥੇ ਇਹ ਪ੍ਰੋਬਲਮ ਇੰਨੀ ਜ਼ਿਆਦਾ ਨਹੀਂ ਹੈ। ਦਿਨ ਬ ਦਿਨ ਅਸੀਂ ਮੈਟਰੋਜ਼ ਦੀ ਪੋਜੀਸ਼ਨ ਦੇਖਦੇ ਹਾਂ ਜਿੱਥੇ ਪੋਲਿਊਸ਼ਨ ਦੇ ਲੈਵਲ ਬਹੁਤ ਹਾਈ ਨੇ। ਸਾਨੂੰ ਸਾਰਿਆਂ ਨੂੰ ਜ਼ਰੂਰਤ ਹੈ ਕਿ ਅਸੀਂ ਪੌਦੇ ਲਗਾਈਏ ਵੀ, ਉਹਨਾਂ ਦੀ ਸੰਭਾਲ ਵੀ ਕਰੀਏ। ਇਸ ਗਾਰਡਨ ਦੇ ਵਿੱਚ ਜਿੰਨੇ ਵੀ ਪੌਦੇ ਵੱਡੇ ਹੋਏ ਨੇ, ਉਹ ਸਾਰੇ ਹੀ ਗਾਰਡਨ ਕਲੋਨੀ ਦੇ ਜਿਹੜੇ ਵਸਨੀਕ ਨੇ, ਇਹਨਾਂ ਦਾ ਉਪਰਾਲਾ ਹੈ। Ravinder Takkar ਜੀ ਅਲੱਗ-ਅਲੱਗ ਸਮੇਂ ਤੇ, ਇਹ ਇੱਕ ਪ੍ਰੋਜੈਕਟ ਨਹੀਂ ਹੈ, ਇਹ ਸਾਡੇ ਨਾਲ ਸ਼ਹਿਰ ਦੇ ਵਿੱਚ ਅਲੱਗ-ਅਲੱਗ ਥਾਵਾਂ ਤੇ ਜਾ ਕੇ ਜਿੱਥੇ ਵੀ ਜ਼ਰੂਰਤ ਹੁੰਦੀ ਹੈ ਪੌਦੇ ਲਗਾਉਣ ਦੀ, takkar ਸਾਹਿਬ ਲਗਾਉਂਦੇ ਨੇ। ਔਰ ਅੱਜ ਇਹਨਾਂ ਨੇ ਆਪਣੇ ਜਨਮ ਦਿਵਸ ਦੇ ਉੱਪਰ ਪੌਦੇ ਲਗਾ ਕੇ ਜੋ ਸਮਾਜ ਨੂੰ ਸੰਦੇਸ਼ ਦਿੱਤਾ ਹੈ, ਉਹ ਸਰਾਹਨੀय ਹੈ। ਅਸੀਂ ਸਾਰੇ ਇਹਨਾਂ ਦੇ ਇਸ ਉਪਰਾਲੇ ਨੂੰ ਅੱਗੇ ਲਿਜਾਣ ਲਈ ਪ੍ਰਣ ਲੈਂਦੇ ਹੋਏ ਇੱਕ ਵਾਰ ਫਿਰ ਇਹਨਾਂ ਨੂੰ ਇਹਨਾਂ ਦੇ ਜਨਮ ਦਿਵਸ ਤੇ ਮੁਬਾਰਕਬਾਦ ਦਿੰਦੇ ਹਾਂ। ਧੰਨਵਾਦ, ਜੈ ਹਿੰਦ।